ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਮੈਂ ਵਲੌਗ ਸਟਾਰਟ ਕਰ ਰਹੀ ਹਾਂ ਕਿਉਂਕਿ ਮੰਮਾ ਕੰਮ ਲੱਗੀ ਹੋਈ ਹੈ ਤੇ ਦੀਦੀ ਮੰਮਾ ਦੀ ਹੈਲਪ ਕਰਾ ਰਹੀ ਹੈ ਤੇ ਮੈਂ ਵਲੌਗ ਬਣਾ ਰਹੀ ਹਾਂ।
ਹੂੰ ਹੂੰ
ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ।
ਹੂੰ
ਮੰਮਾ ਨੇ ਕਮਰੇ 'ਚ ਸਫਾਈ ਕਰ ਲਈ ਹੈ, ਦੀਦੀ ਝਾੜੂ ਝਾੜੂ ਲਾ ਰਹੇ ਨੇ।
ਜੀ ਆਪਾਂ ਲਾ ਲਿਓ ਪੋਚਾ, ਕੰਮ ਕਾਰ ਆਪਾਂ ਕਰ ਲਿਆ। ਹੁਣ ਅੱਜ ਜਲਦੀ ਕੰਮ ਨਿਬੜ ਗਿਆ, ਪੋਚਾ ਰਹਿ ਗਿਆ ਲਾਉਣ ਵਾਲਾ। ਲਓ ਜੀ, ਬੱਚਿਆਂ ਨੂੰ ਅੱਜ ਛੁੱਟੀ ਹੈ, ਬੈਠੇ ਨੇ ਬੱਚੇ ਆਰਾਮ ਨਾਲ, ਇਹ ਫਰੂਟ ਖਾ ਰਹੀ ਹੈ। ਕੰਮ ਕਾਰ ਆਪਾਂ ਨੇ ਕਰ ਲਏ ਨੇ ਸਾਰੇ, ਬੱਚੇ ਫ੍ਰੀ ਹੋ ਕੇ ਬੈਠ ਗਏ ਨੇ, ਨਹਾਣਗੇ ਹੁਣ, ਫਿਰ ਟਿਊਸ਼ਨ ਜਾਣਗੇ ਸ਼ਾਮ ਨੂੰ। ਬੋਲ।
ਤੁਸੀਂ ਬੋਲੋ।
ਲਓ ਜੀ, ਆਪਾਂ ਚਾਹ ਬਣਾ ਲਈਏ ਸ਼ਾਮ ਦੀ। ਚਾਰ ਵੱਜ ਗਏ ਨੇ, ਬੱਚਿਆਂ ਨੇ ਜਾਣਾ ਟਿਊਸ਼ਨ ਤੇ ਆਪਾਂ ਚਾਹ ਬਣਾ ਲਈਏ। ਲਓ ਜੀ, ਆਪਾਂ ਚਾਹ ਪਾਣੀ ਪਿਆਤਾ ਬੱਚਿਆਂ ਨੂੰ ਸ਼ਾਮ ਦਾ ਤੇ ਹੁਣ ਜਾਣਾ ਇਹਨਾਂ ਟਿਊਸ਼ਨ ਤੇ ਆਪਾਂ ਬਾਹਰ ਆ ਜੀ ਸਿਰ ਕੰਘੀ ਕਰ ਲਈਏ। ਛੁੱਟੀਆਂ ਅੱਜ ਖਤਮ ਹੋ ਗਈਆਂ, ਬੱਚੇ ਦੀ ਲਾਸਟ ਛੁੱਟੀ ਸੀ ਤੇ ਸਵੇਰੇ ਜਾਣਗੇ ਸਕੂਲ ਤੇ ਪਰ ਹੁਣ ਟਿਊਸ਼ਨ ਚੱਲੇ ਨੇ। ਆਪਾਂ ਇਹਨਾਂ ਦੇ ਕੰਘੀ ਕਰ ਲਈਏ। ਲਓ ਜੀ, ਆਪਾਂ ਧੋਏ ਸੀ ਕੱਪੜੇ ਤੇ ਇਹ ਲਾ ਲਈਏ, ਤਹਿ ਲਾ ਕੇ ਰੱਖ ਦਈਏ। ਅੱਜ ਨਹੀਂ ਧੋਏ, ਕੱਲ ਵਾਲੇ ਪਏ ਸੀ ਤਹਿ ਲਾਉਣ ਵਾਲੇ, ਕੱਲ ਸ਼ਾਮੀ ਜੀ ਧੋਏ ਸੀ। ਫੇਰ ਲੱਗ ਗਏ ਰੋਟੀ ਪਾਣੀ ਬਣਾਉਣ ਵਾਸਤੇ, ਇਸ ਲਈ ਲੇਟ ਹੋ ਗਏ। ਸਵੇਰ ਦੇ ਇੱਥੇ ਹੀ ਪਏ ਨੇ ਬੈੱਡ ਤੇ ਖਿਲਰੇ।
ਬੈਗ ਸਾਰਾ ਗਿੱਲਾ ਪਿਆ।
ਗਿੱਲਾ ਪਿਆ, ਉਹਨੂੰ ਸੁੱਕਣੇ ਪਾ ਦੇ।
ਪਾਣੀ ਚੁੰਦਾ ਪਿਆ ਦੇਖੀ।
ਉਹ ਸਿੱਧਾ ਹੀ ਪਿਆ ਸੀ ਨਾ। ਮੇਰੀ ਚੁੰਨੀ ਫੜਾਈ ਨਵੇਂ ਵਾਲੀ,
ਇੱਥੇ।
ਉਹ ਟਰੰਕ ਵਿੱਚ ਰੱਖ ਦੇ। ਇਹ ਉੱਧਰ ਰੱਖਣ ਵਾਲੇ ਨੇ, ਉੱਧਰ ਰੱਖ ਦਾਂਗੇ। ਉਧਰ ਮਾਰ।
ਚਲੋ ਜੀ। ਲਓ ਜੀ, ਆਪਾਂ ਰੱਖਦੇ ਹਾਂ ਆਲੂ ਉਬਲਣ ਵਾਸਤੇ। ਆਪਾਂ ਅੱਜ ਆਲੂ ਮਟਰਾਂ ਦੀ ਸਬਜ਼ੀ ਬਣਾਵਾਂਗੇ ਤੇ ਆਲੂ ਉਬਾਲ ਕੇ ਬਣਾ ਪਾਵਾਂਗੇ ਵਿੱਚ ਸਬਜ਼ੀ। ਆਲੂ ਆਪਾਂ ਉਬਲਣ ਲਈ ਧਰਤੇ ਨੇ, ਆਪਾਂ ਕੱਟਦੇ ਹਾਂ ਜੀ ਕੋਲ ਤੜਕਾ। ਉਹਨਾਂ ਨੂੰ ਆਲੂ ਉਬਲ ਜਾਣਗੇ। ਅੱਜ ਆਲੂ ਮਟਰਾਂ ਦੀ ਸਬਜ਼ੀ ਬਣਾਉਂਦੇ ਹਾਂ ਤਰੀ ਵਾਲੀ। ਰਾਤੀ ਆਲੂ ਗੋਭੀ ਬਣਾਈ ਸੀ। ਲਓ ਜੀ, ਆਲੂ ਧਰਤੇ ਨੇ, ਆਪਾਂ ਤੜਕਾ ਚੀਰਦੇ ਬਾਹਰ ਬੈਠ ਕੇ। ਜੀ ਆਲੂ ਉਬਾਲ ਕੇ ਆਪਾਂ ਕੱਟ ਲਏ, ਇਹ ਤੜਕਾ ਚੀਰਿਆ। ਇਧਰ ਕੁੱਕਰ ਰੱਖਤਾ ਆਪਾਂ, ਪਾਉਂਦੇ ਜੀ ਤੇਲ ਤੇ ਫਿਰ ਲਾਉਂਦੇ ਜੀ ਸਬਜ਼ੀ ਨੂੰ ਤੜਕਾ। ਇਹ ਗ੍ਰਾਈਂਡ ਕਰ ਲੈਂਦੇ ਹਾਂ ਮਿਕਸੀ 'ਚ। ਉਹ ਲਾਈਟ ਨਹੀਂ ਹੈਗੀ, ਇਹ 'ਚ ਕਰਨ ਲੱਗੇ, ਲਾਈਟ ਨਹੀਂ ਹੈਗੀ, ਇਹ 'ਚ ਕਰਦੇ ਹਾਂ ਜੀ। ਜੀ ਤੜਕਾ ਆਪਾਂ ਲਾ ਲਿਆ ਸਬਜ਼ੀ ਨੂੰ ਤੇ ਇਹ ਆਲੂ ਕੱਟ ਲਏ ਸੀ, ਤੜਕਾ ਹੋ ਗਿਆ ਤੇ ਆਪਾਂ ਪਾਉਂਦੇ ਹਾਂ ਜੀ ਆਲੂ ਵਿੱਚ ਇਹਦੇ। ਉਬਲੇ ਹੋਏ ਆਲੂਆਂ ਦੀ ਸਬਜ਼ੀ ਜਲਦੀ ਬਣ ਜਾਂਦੀ ਹੈ, ਦੂਸਰੇ ਨੂੰ ਟਾਈਮ ਲੱਗਦਾ। ਲਓ ਜੀ, ਇੱਧਰ ਰੱਖੇ ਨੇ ਆਪਾਂ ਚਾਵਲ ਬਣਨ ਲਈ ਤੇ ਪਾਣੀ ਧਰਿਆ ਸੀ, ਚਾਵਲ ਧੋ ਕੇ ਆਪਾਂ ਪਹਿਲਾਂ ਰੱਖ ਲਏ ਸੀ ਕੋਲ। ਅੱਜ ਆਪਾਂ ਬਣਾਵਾਂਗੇ ਆਲੂ ਮਟਰਾਂ ਦੀ ਸਬਜ਼ੀ ਤਰੀ ਵਾਲੀ ਤੇ ਨਾਲ ਚਾਵਲ।
ਨਮਕ ਥੋੜਾ ਹੀ ਪਾਵਾਂਗੇ, ਸਬਜ਼ੀ 'ਚ ਵੀ ਹੈਗਾ, ਫਿਰ ਜ਼ਿਆਦਾ ਚੰਗਾ ਨਹੀਂ ਲੱਗਦਾ ਤਾਂ ਜ਼ਿਆਦਾ ਹੋ ਜੇ। ਉਹ ਜੀ ਗੋਲ ਗੁੰਨਦੇ ਹਾਂ ਆਟਾ ਆਪਾਂ, ਕਿਉਂਕਿ ਸਬਜ਼ੀ ਚਾਵਲ ਇਕੱਠੇ ਨਹੀਂ ਖਾਣਗੇ ਨਾ, ਤੇ ਕੋਈ ਰੋਟੀ ਖਾਂਦਾ ਨਾਲ ਇੱਕ ਅੱਧੀ। ਥੋੜ੍ਹੀਆਂ ਰੋਟੀਆਂ ਬਣਾ ਲਾਂਗੇ, ਕੋਈ ਆਪਾਂ ਚਾਵਲ ਬਣਾਏ ਨੇ। ਅਜੇ ਬੱਚੇ ਟਿਊਸ਼ਨ ਗਏ ਨੇ, ਆਏ ਨਹੀਂ, ਤੇ ਉਹਨਾਂ ਦੇ ਆਂਦੇ ਤੱਕ ਚਲੋ ਬਣ ਜੇਗੀ। ਲੇਟ ਆਉਂਦੇ ਨੇ ਬੱਚੇ ਟਿਊਸ਼ਨ ਤੋਂ, ਤੇ ਸਵੇਰੇ ਬੱਚਿਆਂ ਦੇ ਲੱਗ ਜਾਣੇ ਸਕੂਲ, ਛੁੱਟੀਆਂ ਹੋ ਗਈਆਂ ਖਤਮ ਹੋਣ। ਤੇ ਆਪਾਂ ਅਜੇ ਵਰਦੀਆਂ ਪ੍ਰੈਸ ਕਰਕੇ ਰੱਖਣੀਆਂ ਨੇ ਬੱਚਿਆਂ ਦੀਆਂ। ਰੋ ਆਟਾ ਉਟਾ ਗੁੰਨ ਕੇ ਰੱਖ ਲੈਂਦੇ ਹਾਂ ਕੋਲ, ਸਬਜ਼ੀ ਬਣਾ ਕੇ ਫਿਰ ਆਪਾਂ ਵਰਦੀਆਂ ਪ੍ਰੈਸ ਕਰਕੇ ਰੱਖ ਲਾਂਗੇ। ਇਹ ਹਜੇ ਬੱਚੇ ਟਿਊਸ਼ਨ ਤੇ ਹੀ ਨੇ, ਰੋਟੀ ਠਹਿਰ ਕੇ ਬਣਾਵਾਂਗੇ। ਉਹ ਜੀ ਆਟਾ ਗੁੰਨ ਲਈਏ ਆਪਾਂ। ਉਹ ਜੀ ਆਟਾ ਆਪਾਂ ਗੁੰਨ ਲਿਆ ਤੇ ਇੱਧਰ ਬਣ ਰਹੀ ਆਪਣੀ ਸਬਜ਼ੀ, ਤੇ ਇੱਧਰ ਰੱਖੇ ਜੀ ਆਪਾਂ ਚਾਵਲ। ਤੇ ਆਪਾਂ ਗੈਸ ਕਰ ਦਿੰਦੇ ਹਾਂ ਘੱਟ, ਇਹਨੂੰ ਢੱਕ ਦਿੰਦੇ ਹਾਂ ਉੱਪਰੋਂ, ਤੇ ਸਬਜ਼ੀ ਬਣ ਜਾਏਗੀ ਨਾਲੇ ਚਾਵਲ। ਤੇ ਆਪਾਂ ਕਰਦੇ ਹਾਂ ਬੱਚਿਆਂ ਦੀ ਵਰਦੀਆਂ ਪ੍ਰੈਸ, ਸਵੇਰੇ ਜਾਣਾ ਸਕੂਲ। ਲਓ ਜੀ ਆਪਾਂ ਕਰਦੇ ਹਾਂ ਹੁਣ, ਆਪਾਂ ਪ੍ਰੈਸ ਲਾ ਲੈਂਦੇ ਹਾਂ। ਬੱਚਿਆਂ ਨੂੰ ਚਾਰ ਪੰਜ ਛੁੱਟੀਆਂ ਸੀ, ਸਵੇਰੇ ਆਰਾਮ ਨਾਲ ਉੱਠਦੇ ਸੀ, ਟੈਨਸ਼ਨ ਫ੍ਰੀ ਸੀ, ਨਾਲ ਮਾਵਾਂ ਨੂੰ ਵੀ ਮੌਜ ਸੀ, ਲੇਟ ਉੱਠਦੀਆਂ ਸੀ। ਤੇ ਹੁਣ ਕੱਲ੍ਹ ਨੂੰ ਲੱਗ ਜਾਂਦੇ ਨੇ ਸਕੂਲ। ਇਸ ਮਹੀਨੇ ਬਹੁਤ ਛੁੱਟੀਆਂ ਰਹੀਆਂ ਨੇ ਨਾ ਜਿੱਦਾਂ, ਤੇ ਬੱਚਿਆਂ ਨੂੰ ਵੀ ਔਖਾ ਲੱਗਦਾ ਸਵੇਰੇ, ਫਿਰ ਕਹਿ ਰਹੀ ਮੰਮਾ ਸਵੇਰੇ ਵੀ ਜਲਦੀ ਉੱਠਣਾ ਪਏਗਾ, ਲੇਟ ਉੱਠਦੀਆਂ ਸੀ। ਮੈਂ ਸਕੂਲ ਤੇ ਜਾਣਾ ਹੀ ਹੈ ਨਾ।
ਜੇ ਆਪਾਂ ਪ੍ਰੈਸ ਕਰ ਲਈਏ ਵਰਦੀਆਂ। ਤੇ ਜੀ ਵਰਦੀਆਂ ਆਪਾਂ ਪ੍ਰੈਸ ਕਰਕੇ ਰੱਖਤੀਆਂ ਬੱਚਿਆਂ ਦੀਆਂ, ਤੇ ਸਬਜ਼ੀ ਵੀ ਬਸ ਬਣ ਚੱਲੀ ਹੈ ਤੇ ਆਪਾਂ ਰੋਟੀ ਬਣਾਉਂਦੇ ਹਾਂ ਹੁਣੇ। ਇੱਧਰ ਲੱਗਿਆ ਪਾਠ ਦਰਬਾਰ ਸਾਹਿਬ ਤੋਂ, ਅਰਦਾਸ ਹੋਣ ਲੱਗੀ ਹੈ। ਟਾਈਮ ਹੋ ਗਿਆ ਸਾਢੇ ਛੇ ਦਾ, ਦਿਖ ਨਹੀਂ ਰਿਹਾ, ਹਨੇਰਾ ਹੋ ਗਿਆ। ਚਲੋ ਜੀ, ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਜੇ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਬਾਏ ਬਾਏ ਜੀ।